ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 17 ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ? ਤਕਰੀਬਨ ਅੱਜ ਪੰਜਾਬ ਦਾ ਮੌਸਮ ਸਾਫ਼ ਰਹੇਗਾ, ਧੁੱਪ ਸਾਰੇ ਖੇਤਰਾਂ ਦੇ ਵਿੱਚ ਨਿਕਲੀ ਰਹੇਗੀ, ਹਲਕੀ ਪੱਛੋਰੀ ਹਵਾ ਲਗਾਤਾਰ ਚੱਲਦੀ ਰਹੇਗੀ। ਮੌਸਮ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਫ਼ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ, ਇਸ ਵਿੱਚ ਕੁਝ ਬਦਲਾਵ ਨਹੀਂ ਹੋਵੇਗਾ। ਜਿਹੜੇ ਪਿਛਲੇ ਦਿਨ ਟੁੱਟਵੇਂ ਤੌਰ ਤੇ ਮੀਂਹ ਤੇ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਗੜੇਮਾਰੀ ਹੋਈ ਹੈ, ਉਹਦੇ ਕਰਕੇ ਸਵੇਰ ਤੇ ਸ਼ਾਮ ਵਾਲੀ ਠੰਡ ਦੁਬਾਰਾ ਵਾਪਸੀ ਕਰਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਕਰਕੇ ਟੈਂਪਰੇਚਰ ਵੀ 13-14 ਡਿਗਰੀ ਦੇ ਆਸ-ਪਾਸ ਲਗਾਤਾਰ ਬਣਿਆ ਹੋਇਆ ਹੈ। ਉਹਦੇ ਵਿੱਚ ਕੁਝ ਖਾਸ ਬਦਲਾਵ ਨਹੀਂ ਹੋਵੇਗਾ ਤੇ ਦਿਨੇ 30 ਡਿਗਰੀ ਦੇ ਆਸ-ਪਾਸ ਜਾਂਦਾ ਹੋਇਆ ਦਿਖਾਈ ਦੇਵੇਗਾ। ਹਰਿਆਣਾ, ਰਾਜਸਥਾਨ ਵਿੱਚ ਵੀ ਮੌਸਮ ਇਸੇ ਤਰ੍ਹਾਂ ਹੀ ਹੈ, ਉਹਨਾਂ ਖੇਤਰਾਂ ਦੇ ਵਿੱਚ 30 ਡਿਗਰੀ ਨੂੰ ਟੈਂਪਰੇਚਰ ਸਾਰੇ ਖੇਤਰਾਂ ਦੇ ਵਿੱਚ ਪਾਰ ਕਰ ਜਾਵੇਗਾ। ਆਉਣ ਵਾਲੇ ਦਿਨਾਂ ਦੇ ਵਿੱਚ ਗੱਲ ਕਰੀਏ ਤਾਂ ਹਲਕੀ ਜਿਹੀ ਬੱਦਲਵਾਈ ਲਗਾਤਾਰ ਪੰਜਾਬ ਦੇ ਉੱਪਰੋਂ ਦੀ ਲੰਘਦੀ ਰਹੇਗੀ, ਕਿਉਂਕਿ ਹਲਕਾ ਜਿਹਾ ਸਿਸਟਮ ਲਗਾਤਾਰ ਗੁਜ਼ਰਦੇ ਰਹਿਣਗੇ, ਉਹਦੇ ਵਿੱਚ ਮੀਂਹ ਦੀ ਕੋਈ ਵੀ ਖਾਸ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਉਸ ਤੋਂ ਇਲਾਵਾ ਪਹਾੜਾਂ ਵਿੱਚ ਮੀਂਹ ਅਤੇ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ, ਉੱਥੇ ਠੰਡ ਉਸੇ ਤਰ੍ਹਾਂ ਹੀ ਬਣੀ ਹੋਈ ਹੈ। ਪੰਜਾਬ ਦਾ ਮੌਸਮ ਸਾਫ਼ ਖੁਸ਼ਕ ਅਗਲੇ ਕਈ ਦਿਨ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। 22-23 ਤਰੀਕ ਤੱਕ ਮੌਸਮ ਦੇ ਵਿੱਚ ਕੁਝ ਖਾਸ ਤਬਦੀਲੀ ਦਿਖਾਈ ਨਹੀਂ ਦੇਵੇਗੀ।